ਗੱਡੀ ਅੰਦਰ ਲੈ ਰਹੇ ਨੇ, ਗੱਡੀ ਬੰਦ ਕਰੀ ਹੋਈ ਆ। ਹੁਣ ਅਸੀਂ ਗੱਡੀ ਖੜ੍ਹਾ ਕੇ ਚੱਲੇ ਆ।
ਗੱਡੀ ਖੜੀ ਆ ਉਰੇ।
ਉਲਟਾ ਦੇਖੋ ਕਿਵੇਂ ਬਹਿਸ ਹੋ ਰਹੀ ਆ।
ਸਾਨੂੰ ਕੋਈ ਲੋੜ ਨਹੀਂ ਇਸ ਚੀਜ਼ ਦੀ। ਤੁਹਾਡੇ ਤਾਂ ਟੋਪੀਆਂ ਪਾਉਣ ਦੀਆਂ ਮੈਨੂੰ ਲੋੜ ਨਹੀਂ ਹੈਗੀ। ਮੈਂ ਨਾ ਟੋਪੀਬਾਜ਼, ਹਾਂ, ਆਪਾਂ ਭਰੋਸਾ ਨਹੀਂ ਕਰਦੇ। ਹਾਂ, ਟੋਪੀਬਾਜ਼ੀ ਹੋਆ, ਹੋਰ ਕੀ ਹੈ ਯਾਰ ਇਹ ਤੁਹਾਡੀ?
ਇੱਥੇ ਹੀ ਬੈਠਾਂਗੇ।
40-42 ਬੰਦੇ ਫੁੱਦੂ ਬਣਾ ਰਹੇ ਹੋ ਤੁਸੀਂ। ਮੈਂ ਬੁਲਾਉਣਾ ਗੋਬਿੰਦਗੜ੍ਹੋਂ ਹੋਰ ਐਸੋਸੀਏਸ਼ਨ ਨੂੰ ਬੁਲਾਉਣਾ, ਇੱਥੇ ਲਾਉਣੇ ਆ ਜਾਮ ਅਸੀਂ, ਕੋਈ ਗੱਲ ਨਹੀਂ।
ਦਰੀਆਂ ਬੁਲਾਉਣੇ ਆ।
ਮੈਂ ਬੁਲਾਉਣਾ ਦਰੀਆਂ ਇੱਥੇ ਅੱਜ, ਕੋਈ ਗੱਲ ਨਹੀਂ।
ਕੀ ਗੱਲ ਹੋ ਗਈ ਵੀਰ ਜੀ?
ਕੋਈ ਸੁਣਵਾਈ ਨਹੀਂ ਕਰ ਰਹੇ ਜੀ, ਉਲਟਾ ਫੁੱਦੂ ਬਣਾ ਰਹੇ ਨੇ। ਅਸੀਂ ਹੋਰ ਦੇ ਦਿਓ ਜੀ ਸਾਨੂੰ 10 ਦਿਨ, ਮੇਰੀ ਆਰਟੀਓ ਨਾਲ ਗੱਲ ਚੱਲਦੀ ਆ, ਮੇਰੀ ਫਲਾਣੇ ਨਾਲ ਗੱਲ ਚੱਲਦੀ ਆ, ਕੋਈ ਜਵਾਬ ਨਹੀਂ ਵੀਰ ਜੀ ਦੇ ਰਹੇ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਜਾਂ ਤਾਂ ਗੱਡੀ ਅੰਦਰ ਖੜੀ ਕਰਾ ਲਓ ਜਾਂ ਤੁਸੀਂ ਮੈਨੂੰ ਲਿਖ ਕੇ ਦੇ ਦਿਓ ਵੀ ਮੈਂ ਕਿਸ਼ਤ ਦਊਂਗਾ। ਚਾਹੇ ਤੁਸੀਂ 20 ਦਿਨ ਬਾਅਦ ਕੰਮ ਕਰਾ ਲਓ, ਤੁਸੀਂ 5 ਦਿਨ ਬਾਅਦ ਕੰਮ ਕਰਾ ਲਓ, ਜਿੱਦਣ ਮੇਰੀ ਗੱਡੀ ਨੂੰ ਨੰਬਰ ਲੱਗ ਗਿਆ, ਮੈਂ ਉਸ ਦਿਨ ਤੁਹਾਡੀ ਗੱਡੀ ਆ ਕੇ ਇੱਥੋਂ ਆਪਣੀ ਲੈ ਜਾਊਂਗਾ।
ਲੈ ਜਾਊਂਗਾ।
ਨਹੀਂ, ਤੁਸੀਂ ਆਪਣੀ ਗੱਡੀ ਆਪਣੇ ਕੋਲੇ ਖੜੀ ਕਰੋ, ਫਾਈਨੈਂਸਰਾਂ ਦੇ ਪੈਸੇ ਵਾਪਸ ਕਰੋ। ਮੇਰੀ ਜਾਨ ਛੁੱਟੇ ਕਿਸ਼ਤਾਂ ਤੋਂ। ਕੱਲ ਨੂੰ 19-21 ਸਾਨੂੰ ਹੋ ਗਈ, ਮੇਰੇ ਲਾਣੇਦਾਰ ਨੂੰ ਜਾਂ ਮੈਨੂੰ, ਤਾਂ ਉਸ ਚੀਜ਼ ਦੇ ਜਵਾਬਦਾਰ ਦਾਦਾ ਮੋਟਰ ਹੋਊਗੀ।
ਬਿਲਕੁਲ ਜੀ, ਜੇ ਕੱਲ ਨੂੰ ਕੁਝ ਵੀ ਹੁੰਦਾ, ਬਾਈ ਜੀ ਕਹਿੰਦੇ ਵੀ ਦਾਦਾ ਮੋਟਰ ਜ਼ਿੰਮੇਵਾਰ ਆ। ਗੱਡੀ ਖੜੀ ਨੂੰ 4 ਘੰਟੇ ਹੋ ਗਏ, ਅਜੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ। ਬਾਈ ਜੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। 50-50 ਲੱਖ ਰੁਪਈਆ ਲਾ ਕੇ ਖੱਜਲ ਖੁਆਰ ਹੋ ਰਹੇ ਆ ਜੀ, ਕੋਈ ਸੁਣਵਾਈ ਨਹੀਂ ਹੈਗੀ। ਕਿਸ਼ਤਾਂ ਵਾਲੇ ਕਿਸ਼ਤਾਂ ਮੰਗ ਰਹੇ ਨੇ, 1,30,30,000 ਰੁਪਏ ਦੀ ਕਿਸ਼ਤਾਂ ਨੇ ਗੱਡੀਆਂ ਦੀਆਂ। ਦੱਸੋ ਟਰਾਂਸਪੋਰਟਰ ਕੀ ਕਰੂਗਾ ਜੀ? ਕੱਲ ਨੂੰ ਆਤਮ ਹੱਤਿਆ ਕਰੂ ਜੀ ਬੰਦਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ।
ਹਾਂਜੀ ਮਿੱਤਰੋ, ਕਹਾਣੀ ਤੁਸੀਂ ਪੂਰੀ ਸੁਣ ਏ ਲਈ। ਦੇਖੋ ਜੋ ਵੀ ਹੋ ਰਿਹਾ, ਗੱਡੀ ਲਈ ਨੂੰ 2-2.5 ਮਹੀਨੇ ਹੋ ਗਏ। ਦੇਖੋ, ਗੱਡੀ ਦੀ ਡੈਕੋਰੇਸ਼ਨ ਵੀ ਕਰਾ ਲਈ, ਸਾਰਾ ਕੁਝ ਕਰਾ ਲਿਆ, ਟਰਾਲੀ ਦੇ ਵੀ 12-13 ਲੱਖ ਲਾ ਕੇ ਟਰਾਲੀ ਵੀ ਬਣਵਾ ਲਈ ਬੰਦੇ ਨੇ। ਪਰ ਦਾਦਾ ਮੋਟਰ ਵਾਲਿਆਂ ਦਾ ਪਤਾ ਨਹੀਂ ਕੀ ਗੱਡੀ ਦੇ ਵਿੱਚ ਨੁਕਸ ਹੈਗਾ, ਗੱਡੀ ਦੇ ਪੇਪਰ ਨਹੀਂ ਬਣ ਰਹੇ ਜੀ, ਗੱਡੀ ਦੀ ਨੰਬਰ ਪਲੇਟ ਨਹੀਂ ਲੱਗ ਰਹੀ। ਅੱਜ ਇਹ ਦਾਦਾ ਮੋਟਰ ਦੇ ਵਿੱਚ ਆਏ ਸੀ ਜੀ ਬਾਈ ਹੁਣੇ AGR ਵਾਲੇ। ਇਹ ਕਹਿੰਦੇ ਬਈ ਆਪਦੀ ਆਹ ਗੱਡੀ ਖੜ੍ਹਾ ਲਓ ਉਰੇ ਸਾਡੇ ਕੰਨੀਓਂ, 2 ਮਹੀਨੇ ਖੜ੍ਹਾ ਲਓ, 6 ਮਹੀਨੇ ਖੜ੍ਹਾ ਲਓ, 5 ਦਿਨ ਖੜ੍ਹਾ ਲਓ, 1 ਦਿਨ ਖੜ੍ਹਾ ਲਓ, ਜਿੱਦੇ ਸਾਡੀ ਗੱਡੀ ਦੇ ਨੰਬਰ ਪਲੇਟ ਲੱਗ ਗਈ, ਅਸੀਂ ਆਪਦੀ ਗੱਡੀ ਲੈ ਜਾਵਾਂਗੇ। ਪਰ ਜਿੰਨਾ ਟਾਈਮ ਨੰਬਰ ਪਲੇਟ ਲੱਗਦੀ ਨਹੀਂ, ਗੱਡੀ ਤੁਹਾਡੇ ਅੰਦਰ ਖੜ੍ਹੀ ਆ, ਤੁਸੀਂ ਇਹਦੀਆਂ ਕਿਸ਼ਤਾਂ ਭਰੋ ਜਾਂ ਸਾਡੇ ਫਾਈਨੈਂਸਰਾਂ ਦੇ ਪੈਸੇ ਵਾਪਸ ਮੋੜੋ। ਦੇਖੋ, ਕੰਪਨੀ ਨਾ ਤਾਂ ਗੱਡੀ ਅੰਦਰ ਖੜ੍ਹਾਉਣ ਨੂੰ ਤਿਆਰ ਆ ਗਈ। ਹਾਲਾਂਕਿ ਗਲਤੀ ਦੇਖੋ ਦਾਦਾ ਮੋਟਰ ਦੀ ਆ, ਜਿਹਨੇ 50 ਲੱਖ ਰੁਪਈਆ ਲਾਇਆ, ਦੇਖੋ ਉਹਦੀ ਕੀ ਗਲਤੀ ਆ। 1,30,000 ਰੁਪਏ ਦੀ ਕਿਸ਼ਤ ਆ ਗੱਡੀ ਦੀ। ਦੱਸੋ ਮਾਲਕ ਬੰਦਾ ਕਿੱਥੋਂ ਖੜ੍ਹੀ ਗੱਡੀ ਦੀ ਕਿਸ਼ਤ ਭਰ ਦੂ 1,30,000 ਰੁਪਈਆ? ਮਸਾਂ ਤਾਂ ਅਗਲਾ ਗੱਡੀ ਪਾਉਂਦਾ, ਦੇਖੋ ਕਿੰਨੀ ਮਿਹਨਤ ਕਰਦਾ, ਕੀ ਕੁਛ ਨਹੀਂ ਕਰਦਾ ਗੱਡੀ ਲਈ, ਪਤਾ ਨਹੀਂ ਕਿੱਥੋਂ ਕਿੱਥੋਂ ਪੈਸੇ ਇਕੱਠੇ ਕਰਦਾ ਬੰਦਾ ਤਾਂ ਗੱਡੀ ਲੈਂਦਾ। ਗੱਡੀ ਲੈਣੀ ਕਿਹੜਾ ਸੌਖੀ ਆ? ਘੱਟੋ ਘੱਟ 12-13 ਲੱਖ ਰੁਪਈਆ ਪਹਿਲਾਂ ਟਰਾਲੀ ਬਣਾਉਣੀ ਪੈਂਦੀ ਆ ਜੀ ਮਗਰ, ਫਿਰ ਲੱਖ 1.5 ਲੱਖ ਰੁਪਈਆ ਦੇਖੋ ਘੋੜੇ ਨੂੰ, ਘੋੜੇ ਦੇ ਉੱਤੇ ਲੱਖ 1.5 ਲੱਖ ਰੁਪਈਆ ਡੈਕੋਰੇਸ਼ਨ ਤੇ ਲੱਗਿਆ ਹੋਇਆ ਜੀ ਗੱਡੀ ਦਾ। ਦੇਖੋ ਬੰਪਰ ਉੱਤੇ ਟੂਲ ਕੀ, ਟੈਂਕੀਆਂ ਦੇ ਆਲੇ ਦੁਆਲੇ ਕਵਰ ਕੀ, ਸਟੀਲ ਦੇ ਚੜ੍ਹਾਏ ਹੋਏ ਹੈਗੇ।
ਤੇ ਲੱਖ 1.5 ਲੱਖ ਇਹ ਲਾਤਾ ਜੀ, 12-13 ਲੱਖ ਟਰਾਲੀ ਤੇ ਲਾਤਾ, ਘੱਟੋ ਘੱਟ 15-18 ਲੱਖ ਰੁਪਈਆ ਤੇ ਲੱਖ ਰੁਪਏ ਦਾ ਇੰਸ਼ੋਰੈਂਸ ਕਟਾਇਆ ਜੀ ਅਗਲੇ ਨੇ। 18, 17, 18 ਲੱਖ ਰੁਪਈਆ ਕੋਲੋਂ ਲਾ ਕੇ ਬੰਦਾ ਅੱਜ ਤਰਸ ਰਿਹਾ ਗੱਡੀ ਦੇ ਕਾਗਜ਼ਾਂ ਨੂੰ। ਗੱਡੀ ਦਾ ਨੰਬਰ ਨਹੀਂ ਲੱਗ ਰਿਹਾ। ਕਸੂਰ ਕਿਹਦਾ? ਕਸੂਰ ਹੈਗਾ ਦਾਦਾ ਮੋਟਰ ਦਾ। ਇਹਨਾਂ ਨੇ ਪਤਾ ਨਹੀਂ GST ਨਹੀਂ ਭਰਿਆ, ਪਤਾ ਨਹੀਂ ਕੀ ਨੁਕਸ ਆ, ਰੱਬ ਜਾਣੇ ਵੀ ਇਹਨਾਂ 'ਚ ਫਾਲਟ ਕੀ ਆ। ਕਸੂਰ ਹੈਗਾ ਪੂਰੇ ਦਾ ਪੂਰਾ ਦਾਦਾ ਮੋਟਰ ਦਾ, ਤਾਂ ਗੱਡੀ ਦੇ ਪੇਪਰ ਨਹੀਂ ਬਣ ਰਹੇ। ਤੇ ਹੁਣ ਉਹ ਨਾ ਤਾਂ ਕਸੂਰ ਮੰਨਣ ਨੂੰ ਤਿਆਰ ਨੇ, ਨਾ ਉਹ ਕਿਸ਼ਤ ਭਰਨ ਨੂੰ ਤਿਆਰ ਨੇ, ਨਾ ਉਹ ਗੱਡੀ ਅੰਦਰ ਲੈਣ ਨੂੰ ਤਿਆਰ ਨੇ। ਦੱਸੋ ਇਹਦੇ 'ਚ ਮਾਲਕ ਕੀ ਕਰੇ? ਫਿਰ ਕਹਿੰਦੇ ਨੇ ਮਾਲਕ ਮਰ ਗਏ, ਮਾਲਕ ਖੁਦਕੁਸ਼ੀਆਂ ਕਰ ਗਏ, ਤਾਂ ਮਾਲਕ ਕਰਨਗੇ ਕੀ ਵਿਚਾਰੇ, ਐਂ ਦੱਸੋ ਜੀ। ਅੱਜ ਚੱਲ ਠੀਕ ਆ, ਬੰਦੇ ਨੇ ਗੱਡੀ ਪਾ ਲਈ ਨਵੀਂ ਐ, ਪਤਾ ਨਹੀਂ ਕਿੱਥੋਂ ਪੈਸੇ ਅਰੇਂਜ ਕਰੇ ਇੰਨਾ ਕੁਛ ਕਰਕੇ, ਤੇ ਗੱਡੀ ਦੇ ਪੇਪਰ ਨਹੀਂ ਬਣ ਰਹੇ, ਗੱਡੀ ਕੰਪਨੀ ਰਾਹ ਨਹੀਂ ਦੇ ਰਹੀ, ਕਿਸ਼ਤ ਘਰੋਂ ਦੇ ਰਿਹਾ ਬੰਦਾ, ਦੱਸੋ ਕੀ ਕਰੂਗਾ? ਖਿੱਚ ਧੂਹ ਕੇ ਬੰਦਾ ਜੀ ਚਲੋ ਕਿੰਨਾ ਕੁ ਅਰੇਂਜ ਕਰਦਾ, ਪਤਾ ਹੁੰਦਾ ਬੰਦੇ ਨੂੰ ਵੀ ਮੈਂ ਇੰਨਾ ਕੁ ਪ੍ਰੋਜੈਕਟ ਕਰਨਾ ਹੈਗਾ, ਓਨੇ ਕੁ ਪੈਸੇ ਇਕੱਠੇ ਕੀਤੇ ਹੁੰਦੇ ਵੀ ਮੇਰੀ ਗੱਡੀ ਮਹੀਨੇ ਦੇ ਅੰਦਰ ਅੰਦਰ ਗੱਡੀ ਰੋਡ ਤੇ ਚੱਲ ਪਊਗੀ, ਅਗਲੀ ਕਿਸ਼ਤ ਮੈਂ ਗੱਡੀ ਚਲਾ ਕੇ ਭਰ ਦੂੰ। ਪਰ ਇੱਥੇ ਉਲਟਾ ਕੀ ਹੋ ਰਿਹਾ, ਗੱਡੀ ਦੇ ਅਜੇ ਤੱਕ ਨੰਬਰ ਪਲੇਟ ਨਹੀਂ ਲੱਗੀ, 2 ਮਹੀਨੇ ਹੋ ਗਏ। ਵੀ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਵੀਡੀਓ ਨੂੰ।